ਭਾਈ ਅੰਮ੍ਰਿਤ ਪਾਲ ਸਿੰਘ ਦੇ ਸਾਥੀਆਂ ਦਾ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਅਜਨਾਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਅਠਾਈ ਮਾਰਚ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਅਜਨਾਲਾ ਥਾਣੇ ਦੇ ਹੋਏ ਹਮਲੇ ਸੰਬੰਧੀ ਪੁੱਛਗਿੱਛ ਲਈ ਅੱਠ ਲੋਕਾਂ ਨੂੰ ਪੰਜਾਬ ਲਿਆਂਦਾ ਗਿਆ ਸੀ। ਇਸ ਮੌਕੇ ਤੇ ਬੋਲਦਿਆਂ ਡੀਐਸਪੀ ਗੁਰਵਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਅੱਜ ਫਿਰ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਅਤੇ ਉਹਨਾਂ ਕਿਹਾ ਕਿ ਸਾਡੀ ਜਾਂਚ ਅਜੇ ਵੀ ਜਾਰੀ ਹੈ, ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਹੋਰ ਰਿਮਾਂਡ ਪ੍ਰਾਪਤ ਕਰਾਂਗੇ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਡੀਐਸਪੀ ਗੁਰਵਿੰਦਰ ਸਿੰਘ ਉਹਨਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਸਾਰੇ ਮਾਮਲੇ ਨੂੰ ਲੈ ਕੇ, ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਸੱਤ ਬੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਇੱਥੋਂ ਅਰੈਸਟ ਕੀਤਾ। ਟੋਟਲ ਅੱਠ ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ ਸੱਤ ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ ਅਠਾਈ ਤਿੰਨ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਸਰ, ਅੱਠਵਾਂ ਬੰਦਾ
ਤਿੰਨ ਦਿਨ ਦਾ ਰਿਮਾਂਡ ਬਣਿਆ ਜੀ?
ਅਮਨਦੀਪ ਸਿੰਘ ਅਮਨਾ, ਹਾਂਜੀ, ਤਿੰਨ ਦਿਨ ਦਾ ਰਿਮਾਂਡ ਜੀ।
ਜਿਹੜਾ ਗ੍ਰਿਫਤਾਰ ਹੁਣ ਕੀਤਾ ਉਨਤਾਲੀ ਨੰਬਰ ਐਫ I R
ਗਿਆ ਸੀ, ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ ਤੱਕ?
ਕੋਈ ਰਿਕਵਰੀ ਹੋਈ ਹੁਣ ਸਾਥੀ ਵਰਿੰਦਰ ਸਿੰਘ ਫੌਜੀ ਨੂੰ ਲਿਆਂਦਾ ਜਾ ਰਿਹਾ ਜੀ?
ਬਿਲਕੁਲ ਹੋਈ ਜੀ। ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਕਦੋਂ ਤੱਕ ਲਿਆਣਾ ਜੀ?
ਸਰ, ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲੋਂ?
ਰਿਕਵਰ ਕੀ ਹੋਇਆ ਜੀ ਇਹਨਾਂ ਕੋਲ?
ਰਿਕਵਰੀ ਸਾਈ ਅਸੀਂ ਜਿਹੜਾ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਜੀ, ਉਹ ਸਾਡੇ ਕੋਲ ਆ। ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਦੋਂ ਇਹਨਾਂ
ਵਰਿੰਦਰ ਫੌਜੀ ਕੱਲ ਪੇਸ਼ ਹੋਏਗਾ?
ਕਦੋਂ ਪੂਰਾ ਹੋ ਰਿਹਾ ਨੇ?
ਅਗਲੇ ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ
ਵਰਿੰਦਰ ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹੁਣ?
ਅਹ ਜਦੋਂ ਉੱਥੋਂ ਆ ਜਾਣਗੇ ਜੀ, ਕਿਉਂਕਿ ਕੱਲ ਨੂੰ ਉੱਥੋਂ ਲੈ ਕੇ ਆ ਰਹੇ ਨੇ, ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਰਟ 'ਚ ਪੇਸ਼ ਕਰਨਾ।
ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ, ਉਹਦੇ ਬਾਰੇ ਡਿਟੇਲ ਦਿਓ।
ਅਮਨਦੀਪ ਸਿੰਘ ਅਮਨਾ ਸਨ of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ।
ਤੇ ਹੁਣ
ਉਹ ਵੀ ਇਸੇ ਐਫ ਆਈ ਆਰ 'ਚ?
ਹਾਂਜੀ ਬਿਲਕੁਲ ਜੀ, ਐਫ ਆਈ ਆਰ ਨੰਬਰ ਉਨਤਾਲੀ ਦੇ ਵਿੱਚ ਹੁਣ
ਯਾਰ ਮੈਂ ਕੀ ਕਰਨਾ ਯਾਰ।
ਅੱਛਾ ਡੀਐਸਪੀ ਸਾਹਿਬ, ਉਹ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਸੀ ਮੁੱਖ ਆਰੋਪੀ?
ਬਿਲਕੁਲ ਜੀ, ਉਹ ਉਹ ਵੀ ਨਾਲ ਬਾਈ ਨੇਮ ਐਫ ਆਈ ਆਰ ਦੇ ਵਿੱਚ।
ਅਮਨੇ ਦਾ ਵੀ ਰਿਮਾਂਡ ਲਿਆ? ਅਮਨੇ ਦਾ ਵੀ ਰਿਮਾਂਡ ਲਿਆ?
ਬਿਲਕੁਲ ਲਿਆ ਜੀ, ਉਹਦਾ ਵੀ ਅਠਾਈ ਦਿਨ ਤੱਕ ਰਿਮਾਂਡ ਮਿਲਿਆ ਜੀ।
ਠੀਕ ਹੈ ਜੀ।